ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ ਜੀ। ਰੋਜ਼ ਦੀ ਤਰ੍ਹਾਂ ਆਪਾਂ ਫਿਰ ਤੋਂ ਤੁਹਾਡੇ ਲਈ ਲੈ ਕੇ ਆਏ ਹਾਂ ਬਹੁਤ ਹੀ ਸੋਹਣੇ ਸੋਹਣੇ ਸੂਟ ਤੇ ਮੈਨੂੰ ਉਮੀਦ ਹੈ ਵੀ ਤੁਹਾਨੂੰ ਜ਼ਰੂਰ ਪਸੰਦ ਆਉਣਗੇ। ਤੇ ਇਹ ਸੂਟ ਆਪਣੇ ਜਾਰਜਟ ਤੇ ਹੈ ਜੀ। ਜਿਵੇਂ ਹੁਣ ਅੱਗੇ ਸਮਰ ਆ ਰਿਹਾ, ਉਹਦੇ ਅਕੋਰਡਿੰਗ ਅਸੀਂ ਜਿਵੇਂ ਸਟਾਕ ਲੈ ਕੇ ਆ ਰਹੇ ਹਾਂ ਤੁਹਾਡੇ ਲਈ। ਤੇ ਇਹਨਾਂ ਦੇ ਵਿੱਚੋਂ ਕੁਝ ਥ੍ਰੈਡ ਵਰਕ ਹੋਏਗਾ ਐਂਡ ਕੁਝ ਦੇ ਉੱਪਰ ਜਿਵੇਂ ਹਲਕਾ ਫੁਲਕਾ ਬਾਦਲਾ ਯੂਜ਼ ਕੀਤਾ ਹੋਵੇਗਾ, ਉਹਨੂੰ ਹਲਕਾ ਫੁਲਕਾ ਪਾਰਟੀ ਵੀਅਰ ਬਣਾਉਣ ਦੇ ਲਈ। ਇਹ ਸਾਰੇ ਸੂਟ ਅਸੀਂ ਡਿਸਕਾਊਂਟ ਤੇ ਦੇ ਰਹੇ ਹੈਗੇ। ਅਗਰ ਤੁਸੀਂ ਆਰਡਰ ਤੇ ਰੈਡੀ ਕਰਾਓਗੇ ਤਾਂ ਪ੍ਰਾਈਸ ਡਿਫਰੈਂਟ ਹੋਏਗਾ ਤੇ ਐਜ਼ it ਤੁਸੀਂ ਇਹ ਸੂਟ ਜੋ ਮੈਂ ਤੁਹਾਨੂੰ ਵੀਡੀਓ 'ਚ ਦਿਖਾਵਾਂਗੀ ਇਹ ਲੈਂਦੇ ਹੋ ਤਾਂ ਇਹ ਡਿਸਕਾਊਂਟ ਤੇ ਹੈ ਜੀ। ਸੋ ਆਪਾਂ ਸਟਾਰਟ ਕਰਦੇ ਹਾਂ ਜੀ। ਸਭ ਤੋਂ ਪਹਿਲਾਂ ਚੈੱਕ ਵਾਲਾ ਸਟੱਫ ਆ ਜਾਂਦਾ। ਇਹ ਲਾਈਟ ਮੌਵ ਸ਼ੇਡ ਆ ਜਾਂਦਾ, ਬਹੁਤ ਹੀ ਸੋਹਣਾ ਇਸ ਤੇ ਡਿਜ਼ਾਈਨ ਰੈਡੀ ਹੋਇਆ ਹੋਇਆ ਹੈਗਾ। ਨੈਕ ਆ ਜਾਊਗਾ, ਪੈਨਲ ਆ ਜਾਊਗਾ। ਕਲਰ ਵੀ ਬੜਾ ਪਿਆਰਾ ਹੈ ਇਸ ਦਾ, ਬਹੁਤ ਹੀ ਸੋਹਣਾ ਜਿਹਾ ਕਲਰ ਆ ਜਾਂਦਾ। ਐਮਬ੍ਰੋਇਡਰੀ ਬਹੁਤ ਸੋਹਣੀ ਹੈਗੀ। ਤਕਰੀਬਨ ਆਪਣਾ ਜਿਹੜਾ ਸਾਰਾ ਵਰਕ ਹੁੰਦਾ ਸਿੰਗਲ ਟਾਂਕੇ ਦੇ ਵਿੱਚ ਹੀ ਹੁੰਦਾ। ਸਿੰਗਲ ਟਾਂਕਾ ਜਿਵੇਂ ਸਿੰਗਲ ਟਾਈਮ ਫਿਲਿੰਗ ਕੀਤੀ ਹੁੰਦੀ ਹੈਗੀ, ਤਾਂ ਉਸ ਦੀ ਫਿਨਿਸ਼ਿੰਗ ਬਹੁਤ ਸੋਹਣੀ ਆਉਂਦੀ ਹੈ ਜੀ। ਇਸ ਤਰ੍ਹਾਂ ਇਸ ਦਾ ਨੈਕ ਬਣਿਆ ਹੋਇਆ ਬਹੁਤ ਹੀ ਸੋਹਣਾ, ਨੀਚੇ ਥ੍ਰੈਡ ਆ ਗਿਆ, ਪੈਨਲ ਆ ਗਿਆ, ਬਹੁਤ ਸੋਹਣੀਆਂ ਬੂਟੀਆਂ ਬਣੀਆਂ ਹੋਈਆਂ। ਹਲਕਾ ਹਲਕਾ ਅਸੀਂ ਜਿਵੇਂ ਇਸ ਦੇ ਵਿੱਚ ਬਾਦਲੇ ਦਾ ਟੱਚ ਦਿੱਤਾ ਹੋਇਆ ਹੈਗਾ। ਐਂਡ ਜੋ ਇਸ ਦੀ ਬਾਜੂ ਹੈ, ਬਾਜੂ ਦੇ ਉੱਪਰ ਇਸ ਤਰ੍ਹਾਂ ਦੀ ਐਮਬ੍ਰੋਇਡਰੀ ਆ ਜਾਏਗੀ ਜੀ, ਲਾਈਨ ਆ ਕੇ ਤੇ ਉਸ ਤੋਂ ਨੀਚੇ ਇਸ ਦੀ ਇੱਕ ਫਲਾਰ ਆ ਜਾਏਗਾ ਛੋਟੇ ਵਾਲਾ। ਮੈਂ ਨਜ਼ਦੀਕ ਤੋਂ ਵੀ ਤੁਹਾਨੂੰ ਕੰਮ ਦਿਖਾਉਣੀ ਹੈਗੀ। ਬਹੁਤ ਹੀ ਸੋਹਣੀ ਐਮਬ੍ਰੋਇਡਰੀ ਦੇ ਦੇਖੋ, ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਹੀ ਨੀਟ ਕੰਮ ਕੀਤਾ ਹੋਇਆ। ਐਂਡ ਇਹ ਸੂਟ ਦਾ ਪ੍ਰਾਈਸ ਵੀ ਸੇਮ ਹੀ, ਜਿਵੇਂ 2500। ਅਸੀਂ ਲਾਸਟ ਵੀਡੀਓ ਦੇ ਵਿੱਚ ਵੀ ਮੋਸਟ ਸੂਟ 2500 ਦੇ ਦਿੱਤੇ ਸੀ, ਇਹ ਸੂਟ ਵੀ ਆਪਣਾ 2500 ਦੀ ਰੇਂਜ ਵਿੱਚ ਹੈ ਜੀ। ਉਸ ਤੋਂ ਬਾਅਦ ਨੈਕਸਟ ਆ ਜਾਂਦਾ ਜੀ ਪਿੰਕ ਕਲਰ, ਬਹੁਤ ਹੀ ਸੋਹਣਾ ਜਿਹਾ ਪਿੰਕ ਆ ਜਾਂਦਾ ਹੈਗਾ। ਇਹ ਵੀ ਆਪਣਾ ਚੈੱਕ ਵਾਲਾ ਜਾਰਜਟ ਦਾ ਸਟੱਫ ਹੈਗਾ। ਇਸ ਦੇ ਉੱਪਰ ਅਸੀਂ ਸਾਰਾ ਆਰੀ ਦਾ ਕੰਮ ਕੀਤਾ ਹੋਇਆ, ਡਬਲ ਕਲਰ ਦਾ ਅਸੀਂ ਦੋ ਕਲਰ ਦਾ ਤਿੱਲਾ ਯੂਜ਼ ਕੀਤਾ ਹੋਇਆ। ਬਹੁਤ ਹੀ ਸੋਹਣਾ ਜਿਹਾ ਵਰਕ ਹੈ ਇਸ ਦਾ। ਇਸ ਤਰ੍ਹਾਂ ਦੀ ਐਮਬ੍ਰੋਇਡਰੀ ਆ ਜਾਏਗੀ ਜੀ। ਨੀਚੇ ਜਿਵੇਂ ਘੇਰਾ ਆ ਗਿਆ, ਫਲਾਰ ਆ ਗਏ, ਪੈਨਲ ਆ ਗਿਆ। ਪੈਨਲ ਦੇ ਵਿੱਚ ਇੱਕ ਬੜੇ ਵਾਲਾ ਫਲਾਰ ਆ ਜਾਏਗਾ, ਇੱਕ ਛੋਟਾ ਆ ਜਾਏਗਾ ਜੀ। ਐਂਡ ਜੋ ਇਸ ਦੀ ਬਾਜੂ ਹੈ, ਬਾਜੂ ਦੇ ਉੱਪਰ ਵੀ ਇਹ ਵਰਕ ਕੀਤਾ ਹੋਇਆ ਹੈਗਾ। ਬਹੁਤ ਹੀ ਸੋਹਣਾ ਵਰਕ ਹੈ, ਨੀਟ ਕੰਮ ਹੈ, ਤੁਸੀਂ ਚੈੱਕ ਕਰ ਸਕਦੇ ਹੋਗੇ। ਬਹੁਤ ਹੀ ਸੋਹਣੀ ਸਾਰੀ ਫਿਨਿਸ਼ਿੰਗ ਹੋਈ ਹੋਈ ਹੈ ਜੀ। ਐਂਡ ਇਹ ਸੂਟ ਦਾ ਪ੍ਰਾਈਸ ਵੀ ਜੈਨੂਅਨ ਹੈ, ਸਿਰਫ 2200। 2200 ਦੀ ਰੇਂਜ ਵਿੱਚ ਤੁਸੀਂ ਇਹ ਸੂਟ ਲੈ ਸਕਦੇ ਹੋਗੇ। ਇਹ ਸਾਰੇ ਜਿਵੇਂ ਹੁਣ ਗਰਮੀ ਦੇ ਸੀਜ਼ਨ 'ਚ ਪਾਉਣ ਵਾਲੇ ਸੂਟ ਹੈ ਜੀ। ਬਹੁਤ ਹੀ ਸੋਹਣਾ ਯਾਨੀ ਕਿ ਐਮਬ੍ਰੋਇਡਰੀ ਕੀਤੀ ਹੋਈ ਹੈ, ਕਲਰ ਵੀ ਸਾਰਿਆਂ ਦੇ ਵਧੀਆ ਆ ਰਹੇ ਹੈਗੇ, ਸੋ ਤੁਸੀਂ ਲੈ ਸਕਦੇ ਹੋ ਜੀ। ਇਹ ਹੈਗਾ ਜੀ ਪਾਊਡਰ ਬਲੂ ਕਲਰ, ਬਹੁਤ ਹੀ ਸੋਹਣਾ ਇਹ ਰੈਡੀ ਹੋਇਆ ਸੂਟ। ਐਂਡ ਇਸ ਦੇ ਵਿੱਚ ਲੇਸਿਸ ਪਾਈਆਂ ਹੋਈਆਂ, ਪਿੰਟੈਕਸ ਆ ਜਾਂਦੇ ਹੈਗੇ। ਸੈਂਟਰ ਦੇ ਵਿੱਚ ਜਿਵੇਂ ਇਹ ਕਲਰਫੁਲ ਥ੍ਰੈਡ ਆ, ਇਹ ਆਰੀ ਦੇ ਨਾਲ ਵਰਕ ਕੀਤਾ ਹੋਇਆ ਤੇ ਦੋਨਾਂ ਸਾਈਡ ਤੇ ਜੋ ਬੂਟੀਆਂ ਆਉਣਗੀਆਂ ਉਹ ਮਸ਼ੀਨ ਦਾ ਵਰਕ ਆਊਗਾ ਜੀ। ਲੇਸਿਸ ਪਾਈਆਂ ਹੋਈਆਂ, ਪਿੰਟੈਕਸ ਆ ਜਾਂਦੇ ਦੋਨੋਂ ਸਾਈਡ ਤੋਂ। ਮੈਂ ਨਜ਼ਦੀਕ ਵੀ ਦਿਖਾ ਦਿੰਨੀ ਆ। ਇਸ ਤਰ੍ਹਾਂ ਦੀ ਸਾਰੀ ਐਮਬ੍ਰੋਇਡਰੀ ਆ, ਤੁਸੀਂ ਫਿਨਿਸ਼ਿੰਗ ਦੇਖੋ, ਬਹੁਤ ਹੀ ਸੋਹਣੀ ਫਿਨਿਸ਼ਿੰਗ ਹੈ ਤੇ ਇਹ ਐਮਬ੍ਰੋਇਡਰੀ ਵੀ ਚੈੱਕ ਕਰੋ ਤੁਸੀਂ।
ਐਂਡ ਜੋ ਇਸ ਦੀ ਬਾਜੂ ਹੈ, ਬਾਜੂ ਦੇ ਉੱਪਰ ਇਸ ਤਰ੍ਹਾਂ ਦੀ ਐਮਬ੍ਰੋਇਡਰੀ ਆ ਜਾਏਗੀ ਜੀ। ਬੇਸ ਕਲਰ ਦੇ ਬੇਸ ਦਿੱਤਾ ਹੋਇਆ, ਨੀਚੇ ਇੱਕ ਫਲਾਵਰ ਆ ਜਾਏਗਾ ਜੀ। ਐਂਡ ਇਹ ਸੂਟ ਦਾ ਪ੍ਰਾਈਸ ਵੀ ਜੈਨੂਅਨ ਰੱਖਿਆ ਰੱਖਿਆ ਹੋਇਆ ਜੀ ਅਸੀਂ, ਸਿਰਫ 2600। 2600 ਦੀ ਰੇਂਜ ਵਿੱਚ ਤੁਸੀਂ ਇਹ ਸੂਟ ਲੈ ਸਕਦੇ ਹੋ ਜੀ। ਸ਼ਿਪਿੰਗ ਆਪਣੀ ਆਲ ਓਵਰ ਇੰਡੀਆ ਦੇ ਵਿੱਚ ਫ੍ਰੀ ਹੈ ਜੀ। ਸੋ ਤੁਸੀਂ ਇਹਨਾਂ ਚੋਂ ਕੋਈ ਵੀ ਸੂਟ ਆਪਣੇ ਲਈ ਪਿਕ ਕਰ ਸਕਦੇ ਹੋਗੇ। ਇਹ ਵੀ ਬਹੁਤ ਸੋਹਣਾ ਕਲਰ ਹੈ, ਡਿਫਰੈਂਟ ਜਿਹਾ ਕਲਰ ਆ ਜਾਂਦਾ, ਜਿਵੇਂ ਕਈ ਕਾਮਨ ਜਿਹੇ ਕਲਰ ਹੁੰਦੀ ਹੈ, ਇਹ ਨਿਊ ਜਿਹਾ ਸ਼ੇਡ ਆ ਜਾਂਦਾ ਬਹੁਤ ਹੀ ਸੋਹਣਾ ਗ੍ਰੀਨ ਦੇ ਵਿੱਚ। ਇਹ ਵੀ ਜਿਵੇਂ ਪਹਿਲਾਂ ਡਿਜ਼ਾਈਨ ਤੁਹਾਨੂੰ ਮੈਂ ਦਿਖਾਇਆ, ਉਸ ਦੇ ਵਿੱਚ ਹੀ ਆ ਜਾਂਦਾ ਹੈਗਾ। ਇਹ ਅਸੀਂ ਥੋੜ੍ਹਾ ਜਿਹਾ ਇਸ ਦੇ ਵਿੱਚ ਅਸੀਂ ਬਾਦਲਾ ਯੂਜ਼ ਕੀਤਾ ਹੋਇਆ ਤੇ ਇਹ ਅਸੀਂ ਉਹ ਲੇਸ ਹੈਗੀ, ਉਸ ਦੇ ਵਿੱਚ ਥ੍ਰੈਡ ਦੀ ਲੇਸ ਯੂਜ਼ ਕੀਤੀ ਸੀਗੀ, ਇਸ ਦੇ ਵਿੱਚ ਆਪਾਂ ਜ਼ਰੀ ਦੀ ਲੇਸ ਯੂਜ਼ ਕੀਤੀ ਹੋਈ ਹੈ। ਦੋਨਾਂ ਸਾਈਡ ਤੇ ਪਿੰਟੈਕਸ ਆ ਜਾਂਦੀ ਹੈ ਤੇ ਅਸੀਂ ਥੋੜ੍ਹੇ ਜਿਹੇ ਫਲਾਵਰ ਇਸ ਦੇ ਵਿੱਚ ਚੇਂਜ ਕੀਤੇ ਹੋਏ ਹੈ ਜੀ। ਮੈਂ ਨਜ਼ਦੀਕ ਤੋਂ ਵੀ ਕੰਮ ਦਿਖਾ ਦਿੰਦੀ ਹਾਂ, ਤੁਸੀਂ ਚੈੱਕ ਕਰ ਸਕਦੇ ਹੋ। ਮਲਟੀ ਕਲਰ ਥ੍ਰੈਡ ਦੇ ਨਾਲ ਇਹ ਕੀਤਾ ਹੋਇਆ ਹੈਗਾ। ਐਂਡ ਜੋ ਇਸ ਦੀ ਬਾਜੂ ਹੈ, ਬਾਜੂ ਦੇ ਉੱਪਰ ਇਸ ਤਰ੍ਹਾਂ ਸਿੰਗਲ ਲਾਈਨ ਆ ਜਾਏਗੀ ਜੀ। ਐਂਡ ਇਸ ਸੂਟ ਦਾ ਪ੍ਰਾਈਸ ਵੀ ਜੈਨੂਅਨ ਹੈ ਜੀ, ਸਿਰਫ 2500। 2500 ਦੀ ਰੇਂਜ ਵਿੱਚ ਤੁਸੀਂ ਇਹ ਸੂਟ ਲੈ ਸਕਦੇ ਹੋ ਜੀ। ਉਸ ਤੋਂ ਬਾਅਦ ਨੈਕਸਟ ਹੈਗਾ ਜੀ, ਇਹ ਵੀ ਬਹੁਤ ਸੋਹਣਾ ਗ੍ਰੀਨ ਕਲਰ। ਵੀਡੀਓ ਦੇ ਵਿੱਚ ਥੋੜ੍ਹਾ ਡਾਰਕ ਆ ਰਿਹਾ ਜੀ, ਇੰਨਾ ਡਾਰਕ ਕਲਰ ਨਹੀਂ ਹੈਗਾ ਇਹ। ਬਹੁਤ ਹੀ ਸੋਹਣਾ ਡਿਜ਼ਾਈਨ ਬਣਦਾ ਇਹ। ਇਹ ਜਿਵੇਂ ਇਸ ਦਾ ਨੈਕ ਆ ਗਿਆ, ਬੇਸ ਕਲਰ ਦੇ ਵਿੱਚ ਨੈਕ ਆ ਜਾਊਗਾ, ਬੂਟੀਆਂ ਆ ਜਾਂਦੀਆਂ। ਐਂਡ ਜੋ ਇਸ ਦੀਆਂ ਬਾਜੂ ਹੈਗੀਆਂ, ਬਾਜੂ ਬਹੁਤ ਸੋਹਣੀਆਂ ਬਣੀਆਂ ਹੋਈਆਂ। ਇਸ ਤਰ੍ਹਾਂ ਅਸੀਂ ਔਰਗੈਂਜ਼ਾ ਲਗਾ ਕੇ ਬਾਜੂ ਬਣਾਈਆਂ ਹੋਈਆਂ। ਇਹ ਲੇਸ ਦੀ ਫਿਨਿਸ਼ਿੰਗ ਦਿੱਤੀ ਹੋਈ ਹੈ ਬਹੁਤ ਹੀ ਸੋਹਣੀ। ਐਂਡ ਇਸ ਦੀ ਬਾਟਮ ਤੇ ਵੀ ਐਮਬ੍ਰੋਇਡਰੀ ਆ ਜਾਂਦੀ ਹੈ ਜੀ। ਇਹ ਆਫ ਵਾਈਟ ਦੇ ਵਿੱਚ ਬਾਟਮ ਦੀ ਐਮਬ੍ਰੋਇਡਰੀ ਆ ਜਾਂਦੀ ਹੈ। ਐਂਡ ਇਹ ਸੂਟ ਦਾ ਪ੍ਰਾਈਸ ਵੀ ਜੈਨੂਅਨ ਰੱਖਿਆ ਹੋਇਆ ਜੀ ਅਸੀਂ, ਸਿਰਫ 2600। 2600 ਦੀ ਰੇਂਜ ਵਿੱਚ ਤੁਸੀਂ ਇਹ ਲੈ ਸਕਦੇ ਹੋਗੇ। ਆਪਣੇ ਕੋਲ ਇਸ ਦੇ ਵਿੱਚ ਦੋ ਕਲਰ ਅਵੇਲੇਬਲ ਨੇ ਜੀ। ਇੱਕ ਇਹ ਗ੍ਰੀਨ ਕਲਰ ਆ ਗਿਆ, ਇੱਕ ਇਹ ਪਰਪਲ ਸ਼ੇਡ ਆ ਗਿਆ। ਵੀ ਬਹੁਤ ਸੋਹਣਾ ਕਲਰ ਹੈ, ਨਿਊ ਜਿਹਾ ਸ਼ੇਡ ਆ ਜਾਂਦਾ। ਇਹ ਚੈੱਕ ਵਾਲੇ ਸਟੱਫ ਦੇ ਵਿੱਚ ਆ ਜਾਂਦਾ ਜੀ। ਇਹ ਵੀ ਤੁਹਾਨੂੰ ਮੈਂ ਦਿਖਾਉਣੀ ਹੈਗੀ। ਸੇਮ ਇਸ ਦਾ ਨੈਕ ਬੇਸ ਕਲਰ ਦੇ ਵਿੱਚ, ਉਸ ਤੋਂ ਬਾਅਦ ਫਲਾਵਰ ਆ ਜਾਂਦੇ ਆ ਜੀ ਮਲਟੀ ਕਲਰ ਦੇ ਵਿੱਚ ਸਾਰੇ, ਤੇ ਇਸ ਦੀ ਬਾਜੂ ਆ ਜਾਂਦੀ ਹੈਗੀ, ਸੇਮ ਲੇਸ ਲੱਗੀ ਹੋਈ ਹੈਗੀ। ਇਹ ਔਰਗੈਂਜ਼ਾ ਲਗਾ ਕੇ ਬਾਜੂ ਆ ਜਾਂਦੀਆਂ ਨੇ। ਐਂਡ ਜੋ ਇਸ ਦੀ ਬਾਟਮ ਹੈ, ਬਾਟਮ ਸੇਮ ਆਫ ਵਾਈਟ ਦੇ ਵਿੱਚ ਜੀ। ਐਂਡ ਇਸ ਦਾ ਵੀ ਸੇਮ ਪ੍ਰਾਈਸ ਹੈ ਜੀ। ਤੁਸੀਂ 2600 ਦੀ ਰੇਂਜ ਵਿੱਚ ਇਹਨਾਂ ਤੋਂ ਕੋਈ ਵੀ ਸੂਟ ਸਾਡੇ ਤੋਂ ਲੈ ਸਕਦੇ ਹੋਗੇ। ਇਹ ਸੇਮ ਡਿਜ਼ਾਈਨ ਵਿੱਚ ਆਪਣੇ ਕੋਲ ਦੋ ਕਲਰ ਅਵੇਲੇਬਲ ਨੇ ਜੀ। ਉਸ ਤੋਂ ਬਾਅਦ ਨੈਕਸਟ ਆ ਗਿਆ ਜੀ, ਬਹੁਤ ਹੀ ਸੋਹਣਾ ਪਾਊਡਰ ਬਲੂ ਨੈਕ ਦਾ ਡਿਜ਼ਾਈਨ ਬਣਿਆ ਹੋਇਆ ਹੈਗਾ। ਥ੍ਰੈਡ ਪਲੱਸ ਬਾਦਲਾ ਅਸੀਂ ਯੂਜ਼ ਕੀਤਾ ਹੋਇਆ ਹੈਗਾ। ਇਸ ਤਰ੍ਹਾਂ ਦੀ ਐਮਬ੍ਰੋਇਡਰੀ ਇਸ ਦੀ ਆ ਜਾਂਦੀ ਹੈ ਜੀ, ਬਹੁਤ ਹੀ ਸੋਹਣੀ। ਸਾਰਾ ਸਿੰਗਲ ਟਾਂਕਾ ਯੂਜ਼ ਕੀਤਾ ਹੋਇਆ, ਨੀਚੇ ਬੂਟੀਆਂ ਆ ਜਾਂਦੀਆਂ ਨੇ। ਬਹੁਤ ਹੀ ਸੋਹਣਾ ਇਹ ਡਿਜ਼ਾਈਨ ਬਣਿਆ ਹੋਇਆ ਹੈਗਾ। ਮੈਂ ਨਜ਼ਦੀਕ ਤੋਂ ਵੀ ਕੰਮ ਦਿਖਾ ਦਿੰਦੀ ਹਾਂ। ਇਹ ਕੰਮ ਆ ਜਾਂਦਾ ਜੀ ਇਸ ਦਾ। ਐਂਡ ਜੋ ਇਸ ਦੀ ਬਾਜੂ ਹੈ, ਬਾਜੂ ਦੇ ਉੱਪਰ ਲਾਈਨ ਆ ਕੇ ਫਲਾਵਰ ਆ ਜਾਂਦਾ ਜੀ। ਬਹੁਤ ਹੀ ਸੋਹਣਾ ਇਸ ਦਾ ਵਰਕ ਹੈ। ਐਂਡ ਇਹ ਸੂਟ ਦਾ ਪ੍ਰਾਈਸ ਵੀ ਜੈਨੂਅਨ ਹੈ ਜੀ, 2500। 2500 ਦੀ ਰੇਂਜ ਵਿੱਚ ਤੁਸੀਂ ਇਹ ਸੂਟ ਲੈ ਸਕਦੇ ਹੋ ਜੀ। ਉਸ ਤੋਂ ਬਾਅਦ ਨੈਕਸਟ ਹੈਗਾ ਜੀ, ਬਹੁਤ ਹੀ ਸੋਹਣਾ ਆਰੀ ਦਾ ਵਰਕ ਆ ਜਾਂਦਾ ਜੀ।
ਇਹ ਉੱਪਰ ਸਾਰਾ ਆਫ ਵਾਈਟ ਦੇ ਵਿੱਚ ਆ ਜਾਂਦਾ, ਜੋ ਕਲਰਫੁਲ ਤੁਹਾਨੂੰ ਦਿਖ ਰਿਹਾ ਹੈਗਾ। ਇਹ ਵਾਲਾ ਵਰਕ ਥ੍ਰੈਡ ਦੇ ਵਿੱਚ ਹੋਏਗਾ ਜੀ। ਦੋਨਾਂ ਸਾਈਡਸ ਇਸ ਤਰ੍ਹਾਂ ਬੂਟੀਆਂ ਆ ਜਾਂਦੀਆਂ ਬਹੁਤ ਹੀ ਸੋਹਣੀਆਂ ਤੇ ਇਸ ਦੀ ਜੋ ਬਾਜੂ ਹੈ, ਬਾਜੂ ਦੇ ਉੱਪਰ ਇਸ ਤਰ੍ਹਾਂ ਲਾਈਨ ਆ ਜਾਏਗੀ ਤੇ ਬੂਟੀਆਂ ਆ ਜਾਣਗੀਆਂ ਜੀ। ਬਹੁਤ ਹੀ ਸੋਹਣਾ ਇਹ ਸੂਟ ਬਣਿਆ ਹੋਇਆ। ਮੈਂ ਨਜ਼ਦੀਕ ਤੋਂ ਵੀ ਕੰਮ ਦਿਖਾ ਦੇਣੀ ਹੈ। ਫਿਨਿਸ਼ਿੰਗ ਦੇਖੋ ਤੁਸੀਂ ਕਿੱਡੀ ਸੋਹਣੀ ਹੈਗੀ। ਐਂਡ ਇਹ ਸੂਟ ਦਾ ਪ੍ਰਾਈਸ ਵੀ ਜੈਨੂਇਨ ਹੈ ਜੀ, ਸਿਰਫ 2500। 2500 ਦੀ ਰੇਂਜ ਵਿੱਚ ਤੁਸੀਂ ਇਹ ਸੂਟ ਲੈ ਸਕਦੇ ਹੋ ਜੀ। ਇਹ ਸਾਰੇ ਆਪਣੇ ਕੋਲੇ ਸਿੰਗਲ ਸਿੰਗਲ ਪੀਸਿਸ ਅਵੇਲੇਬਲ ਨੇ ਜੀ। ਸੋ ਤੁਸੀਂ ਜਲਦੀ ਤੋਂ ਜਲਦੀ ਆਰਡਰ ਕਰੋ ਤੇ ਤੁਸੀਂ ਆਪਦੇ ਲਈ ਸੂਟ ਸਿਲੈਕਟ ਕਰ ਸਕਦੇ ਹੋ ਜੀ। ਬਹੁਤ ਹੀ ਸੋਹਣੇ ਰੀਜ਼ਨੇਬਲ ਪ੍ਰਾਈਸ ਦੇ ਵਿੱਚ ਅਸੀਂ ਦੇ ਰਹੇ ਹਾਂ ਜੀ। ਨੈਕਸਟ ਆਪਣਾ ਪਾਊਡਰ ਬਲੂ ਆ ਜਾਂਦਾ। ਬਹੁਤ ਹੀ ਸੋਹਣਾ ਇਹ ਸੂਟ ਰੈਡੀ ਹੋਇਆ। ਲੇਸਿਸ ਪਾਈਆਂ ਹੋਈਆਂ, ਸਾਰਾ ਸਿੰਗਲ ਟਾਂਕੇ ਦਾ ਵਰਕ ਆ ਜਾਂਦਾ, ਵਿੱਚ ਬੂਟੀਆਂ ਆਈਆਂ, ਦੋਨਾਂ ਸਾਈਡਸ ਤੇ ਇਸ ਤਰ੍ਹਾਂ ਬੜੇ ਫਲਾਵਰ ਆ ਜਾਣਗੇ ਜੀ। ਜੋ ਇਸ ਦੀ ਬਾਜੂ ਹੈ, ਬਾਜੂ ਦੇ ਉੱਪਰ ਇਹ ਐਮਬ੍ਰੋਇਡਰੀ ਹੋਏਗੀ ਜੀ। ਬਹੁਤ ਹੀ ਸੋਹਣੀ ਐਮਬ੍ਰੋਇਡਰੀ ਤੁਸੀਂ ਦੇਖ ਸਕਦੇ ਹੋਗੇ, ਬਹੁਤ ਸੋਹਣਾ ਅਸੀਂ ਕੰਮ ਕੀਤਾ ਹੋਇਆ। ਇਸ ਤਰ੍ਹਾਂ ਦੁਪੱਟਾ ਆ ਜਾਂਦਾ ਜੀ। ਦੁਪੱਟਾ ਇਸ ਦਾ ਡਬਲ ਕਲਰ ਦੇ ਵਿੱਚ ਹੋਏਗਾ ਜੀ। ਸੈਂਟਰ ਦੇ ਵਿੱਚੋਂ ਇਸ ਦਾ ਸੂਟ ਨਾਲ ਦਾ ਕਲਰ ਹੋਏਗਾ ਐਂਡ ਪੱਲੇ ਇਸ ਦੇ ਪਿੰਕ ਹੋਣਗੇ ਜੀ। ਬਹੁਤ ਹੀ ਸੋਹਣਾ ਇਹ ਦੁਪੱਟਾ ਰੈਡੀ ਹੋਇਆ ਹੋਇਆ ਤੁਸੀਂ ਦੇਖ ਸਕਦੇ ਹੋਗੇ। ਜੋ ਇਸ ਦੇ ਪੱਲੇ ਆ, ਉਹ ਫਲਾਵਰ ਦੇ ਨਾਲ ਦੇ ਅਸੀਂ ਕੀਤੇ ਹੋਏ ਆ ਤੇ ਫੋਰ ਸਾਈਡ ਤੇ ਇਸ ਦੇ ਡਬਲ ਕਲਰ ਦੀ ਲੇਸ ਲੱਗੀ ਹੋਈ ਹੈ ਜੀ। ਐਂਡ ਇਹ ਸੂਟ ਦਾ ਪ੍ਰਾਈਸ ਵੀ ਅਸੀਂ ਜੈਨੂਅਨ ਰੱਖਿਆ ਹੋਇਆ ਜੀ, ਸਿਰਫ 3200। 3200 ਦੀ ਰੇਂਜ ਵਿੱਚ ਤੁਸੀਂ ਇਹ ਵਿਦ ਦੁਪੱਟਾ ਸੂਟ ਸਾਡੇ ਤੋਂ ਲੈ ਸਕਦੇ ਹੋ ਜੀ। ਉਸ ਤੋਂ ਬਾਅਦ ਨੈਕਸਟ ਸੂਟ ਆ ਗਿਆ ਜੀ ਆਪਣਾ ਪਰਪਲ ਸ਼ੇਡ ਦੇ ਵਿੱਚ। ਇਹ ਵੀ ਬਹੁਤ ਸੋਹਣਾ ਬਣਦਾ ਸੂਟ। ਫਰੰਟ ਤੇ ਇਸ ਦੇ ਬਹੁਤ ਸੋਹਣਾ ਵਰਕ ਆ ਜਾਂਦਾ ਜੀ। ਤੁਹਾਨੂੰ ਮੈਂ ਦਿਖਾਉਂਦੀ ਹੈਗੀ। ਇਸ ਤਰ੍ਹਾਂ ਦੀ ਐਮਬ੍ਰੋਇਡਰੀ ਆ ਜਾਂਦੀ ਹੈ। ਬਹੁਤ ਹੀ ਸੋਹਣਾ ਨੈਕ ਬਣਿਆ ਹੋਇਆ। ਸੈਂਟਰ ਦੇ ਵਿੱਚ ਇਹ ਬਹੁਤ ਹੀ ਬਰੀਕ ਬੂਟੀਆਂ ਆ ਜਾਂਦੀਆਂ, ਬਹੁਤ ਹੀ ਸੋਹਣਾ ਵਰਕ ਕੀਤਾ ਹੋਇਆ। ਐਂਡ ਇਸ ਦੇ ਬੈਕ ਤੇ ਵੀ ਬਹੁਤ ਸੋਹਣੀ ਐਮਬ੍ਰੋਇਡਰੀ ਹੋਈ ਹੋਈ ਹੈ। ਬਹੁਤ ਹੀ ਸੋਹਣਾ ਕਲਰ ਹੈਗਾ ਐਂਡ ਇਹ ਚੈੱਕ ਵਾਲਾ ਸਟੱਫ ਆ ਜਾਂਦਾ, ਬਹੁਤ ਹੀ ਸੋਹਣਾ। ਐਂਡ ਜੋ ਇਸ ਦੀ ਬਾਜੂ ਹੈ, ਬਾਜੂ ਦੇ ਉੱਪਰ ਇਹ ਵਰਕ ਆ ਜਾਏਗਾ ਜੀ, ਬਹੁਤ ਹੀ ਪਿਆਰਾ। ਐਂਡ ਇਹ ਸੂਟ ਦਾ ਪ੍ਰਾਈਸ ਵੀ ਜੈਨੂਅਨ ਰੱਖਿਆ ਹੋਇਆ ਜੀ, ਸਿਰਫ 2600। 2600 ਦੀ ਰੇਂਜ ਵਿੱਚ ਤੁਸੀਂ ਇਹ ਸੂਟ ਸਾਡੇ ਤੋਂ ਲੈ ਸਕਦੇ ਹੋ ਜੀ। ਤੇ ਅੱਜ ਲਈ ਆਪਣੇ ਇਹੀ ਸੂਟ ਸੀਗੇ ਜੀ। ਇਹਨਾਂ ਵਿੱਚ ਤੁਹਾਨੂੰ ਕੋਈ ਵੀ ਸੂਟ ਪਸੰਦ ਆਉਂਦਾ ਤਾਂ ਮੇਰੇ ਨੰਬਰ ਤੇ ਤੁਸੀਂ ਸਕਰੀਨਸ਼ਾਟ ਸੈਂਡ ਕਰਕੇ ਆਰਡਰ ਬੁੱਕ ਕਰਵਾ ਸਕਦੇ ਹੋ ਜੀ। ਮੇਰਾ ਨੰਬਰ ਹੈਗਾ 9646284536 ਹੈ ਜੀ। ਉਮੀਦ ਆ ਤੁਹਾਨੂੰ ਸੂਟ ਜ਼ਰੂਰ ਪਸੰਦ ਆਏ ਹੋਣਗੇ ਜੀ। ਵੀਡੀਓ ਨੂੰ ਲਾਈਕ ਕਰਿਓ ਜੀ, ਸ਼ੇਅਰ ਕਰਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਸੂਟ ਕਿੱਦਾਂ ਦੇ ਲੱਗੇ ਜੀ। Thank you ਜੀ, thank you so much.